ਇਹ ਮੰਗਾਂ ਬਣ- ਬਣਾਉਣ ਵਾਸਤੇ ਇਹ ਫੈਸਲਾ ਕੀਤਾ ਵੀ ਇੱਕ ਅਕਤੂਬਰ ਤੋਂ ਆਪਾਂ ਸਾਰੀਆਂ ਫਸਲਾਂ ਦਾ ਵੇਚਣ ਦਾ ਬਾਈਕਾਟ ਕਰਨਾ ਹੈ। ਜੇ ਮੰਡੀਆਂ ਸਾਡੀ ਦੁਕਾਨਾਂ ਤੇ ਮਾਲ ਆਊਗਾ, ਅਸੀਂ ਉਹਦੀ ਸਾਂਭ ਸੰਭਾਲ ਕਰਾਂਗੇ, ਪਰ ਅਸੀਂ ਉਹਦੀ ਬੋਲੀ ਨਹੀਂ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਪਹੁੰਚਾ ਸੀ ਬਠਿੰਡਾ ਦੀ ਦਾਣਾ ਮੰਡੀ ਵਿਖੇ, ਜਿੱਥੇ ਕਿ ਦੱਸ ਦਈਏ ਕਿ ਇੱਕ ਤਰੀਕ ਤੋਂ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ ਤੇ ਇਸ ਨੂੰ ਲੈ ਕੇ ਜਿਹੜੇ ਮਾਰਕੀਟ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕਰ ਰਹੇ। ਤੁਹਾਨੂੰ ਦਿਖਾ ਦਈਏ ਕਿ ਇਹ ਬਠਿੰਡਾ ਦੀ ਦਾਣਾ ਮੰਡੀ ਹੈਗੀ, ਇੱਥੋਂ ਦੀ ਬਿਲਕੁਲ ਸਾਫ਼ ਸਫਾਈ ਹੋ ਰਹੀ ਹੈ ਚੁੱਕੀ ਹੈਗੀ ਅਤੇ ਜਿਹੜਾ ਵੀ ਝੋਨਾ ਹੈਗਾ, ਚਲੋ ਬਠਿੰਡਾ ਜਾਂ ਏਰੀਏ 'ਚ ਹਜੇ ਦਸ ਪੰਦਰਾਂ ਤੱਕ ਦਿਨਾਂ ਤੱਕ ਬਠਿ- ਆਵੇਗਾ, ਪਰ ਜਿਹੜੀ ਪੰਜਾਬ ਸਰਕਾਰ ਵੱਲੋਂ ਹੈਗੀ ਝੋਨੇ ਦੀ ਜਿਹੜੀ ਖਰੀਦ ਹੈਗੀ, ਉਹ ਇੱਕ ਤਰੀਕ ਤੋਂ ਸ਼ੁਰੂ ਕੀਤੀ ਜਾਣੀ ਹੈ, ਜਾਣੀ ਕਿ ਕੱਲ੍ਹ ਤੋਂ ਸ਼ੁਰੂ ਕੀਤੀ ਜਾਣੀ ਹੈ। ਪਰ ਜਿਹੜੇ ਆੜ੍ਹਤੀ ਹੈਗੇ, ਉਹਨਾਂ ਦੀਆਂ ਕੁਝ ਮੰਗਾਂ ਸੀ, ਉਹਨਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿਹੜੇ ਸਰਕਾਰ ਨਾਲ ਗੱਲਬਾਤ ਚੱਲ ਰਹੀ ਸੀਗੀ ਤੇ ਉਸ ਨੂੰ ਲੈ ਕੇ ਅ, ਜਿਹੜੇ ਆੜ੍ਹਤੀਆਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈਗੀ। ਇਹ ਕੀ ਮਾਮਲਾ ਹੈਗਾ, ਕੀ ਇਹਨਾਂ ਦੀਆਂ ਮੰਗਾਂ, ਉਸ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜੇ ਆੜ੍ਹਤੀਆਂ ਦੇ ਅ, ਪ੍ਰਧਾਨ ਹੈਗੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਜੀ?
ਸਤੀਸ਼ ਕੁਮਾਰ।
ਸਤੀਸ਼ ਕੁਮਾਰ ਜੀ, ਜਿਹੜੇ ਇੱਕ ਦੱਸਿਆ ਜਾ ਰਿਹਾ ਵੀ ਹੜਤਾਲ ਕਰਤੀ ਹੈਗੀ, ਉਧਰੋਂ ਉਹਦਾ ਝੋਨਾ ਆਉਣਾ ਹੈਗਾ, ਹੁਣ ਕਿਸਾਨ ਵੀ ਹੈਰਾਨ ਹੋਣਗੇ, ਜਿਹੜੇ ਮਜ਼ਦੂਰ ਹੋਣਗੇ ਉਹ ਵੀ, ਤੇ ਕੀ ਮੰਗ ਹੈਗਾ ਕਿ ਇਹ ਕਿਸ ਤਰ੍ਹਾਂ ਦਾ ਮਸਲਾ ਹੈ?
ਸਰ, ਸਾਡੀ ਆੜ੍ਹਤ ਵਧੀ ਨੂੰ ਪੰਦਰਾਂ ਸਾਲ ਹੋ ਗਏ ਸੀ, ਢਾਈ ਪਰਸੈਂਟ ਹੋਈ ਨੂੰ। ਸਾਨੂੰ ਸਨ ਦੋ ਹਜ਼ਾਰ ਉੱਨੀ ਤੱਕ ਗੌਰਮੈਂਟ ਚਾਹੇ ਐਮਐਸਪੀ ਸੀ, ਚਾਹੇ ਬੋਲੀ ਤੇ ਜੋ ਕੋਈ ਮਾਲ ਵਿਕਦਾ ਸੀ, ਸਾਨੂੰ ਉੱਤੇ ਢਾਈ ਪਰਸੈਂਟ ਆੜ੍ਹਤ ਮਿਲਦੀ ਸੀ। ਪਰ ਕੇਂਦਰ ਸਰਕਾਰ ਨੇ ਦੋ ਹਜ਼ਾਰ ਉੱਨੀ ਚ ਇਸ ਆੜ੍ਹਤ ਨੂੰ ਜੋ ਦੋ ਹਜ਼ਾਰ ਉੱਨੀ ਚ ਐਮਐਸਪੀ ਸੀ, ਉਸ ਦੇ ਹਿਸਾਬ ਨਾਲ ਫਿਕਸ ਕਰਕੇ ਛੱਡਤਾ ਉਹਨੂੰ। ਉਦੋਂ ਬਾਅਦ ਇਹਨਾਂ ਨੇ ਕੋਈ ਉਹਦੀ ਗੌਰ ਨਹੀਂ ਕੀਤੀ। ਅਸੀਂ ਚਾਰ ਸਾਲ ਤੋਂ ਇਹ ਮੰਗ ਚੱਕ ਰਹੇ ਹਾਂ, ਸਾਡੀ ਕੋਈ ਗੌਰ ਨਹੀਂ ਹੋਈ ਸਾਡੀਆਂ। ਹੁਣ ਅਸੀਂ ਜਦੋਂ ਅਠਾਈ ਅਗਸਤ ਨੂੰ ਤਲਵੰਡੀ ਭਾਈ ਵਿਖੇ ਸਾਡਾ ਪੰਜਾਬ ਦਾ ਇਕੱਠ ਹੋਇਆ, ਉੱਥੇ ਇਕੱਠ ਦੇ ਵਿੱਚ ਅਸੀਂ ਇਹ ਮੰਗਾਂ ਬਣ- ਬਣਾਉਣ ਵਾਸਤੇ ਇਹ ਫੈਸਲਾ ਕੀਤਾ ਵੀ ਇੱਕ ਅਕਤੂਬਰ ਤੋਂ ਆਪਾਂ ਸਾਰੀਆਂ ਫਸਲਾਂ ਦਾ ਵੇਚਣ ਦਾ ਬਾਈਕਾਟ ਕਰਨਾ ਹੈ, ਜਿਹਦਾ ਪੁਰਜ਼ੋਰ ਸਮਰਥਨ ਸੱਤ ਹਜ਼ਾਰ ਅੱਠ ਹਜ਼ਾਰ ਇਕੱਠ ਨੇ ਕੀਤਾ ਸਾਡੇ ਪ੍ਰਧਾਨ ਜੀ ਦਾ। ਤੇ ਹੁਣ ਸਾਡਾ ਇਹ ਸੂਬਾ ਪੱਧਰ ਤੇ ਇਹ ਬੰਦ ਦਾ ਐਲਾਨ ਹੈ। ਅਸੀਂ ਕੋਈ ਕਿਸੇ ਏਜੰਸੀ ਦੀ ਕੋਈ ਬੋਲੀ ਨਹੀਂ ਕਰਾਵਾਂਗੇ। ਜੇ ਮੰਡੀਆਂ ਸਾਡੀ ਦੁਕਾਨਾਂ ਤੇ ਮਾਲ ਆਊਗਾ, ਅਸੀਂ ਉਹਦੀ ਸਾਂਭ ਸੰਭਾਲ ਕਰਾਂਗੇ, ਪਰ ਅਸੀਂ ਉਹਦੀ ਬੋਲੀ ਨਹੀਂ ਕਰਾਵਾਂਗੇ।
ਅਹ ਇੱਕ ਦੱਸਿਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ, ਫਿਰ ਉਹਦੇ 'ਚ ਕੋਈ ਸਿੱਟਾ ਨਿਕਲਿਆ?
ਹਜੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ, ਹਜੇ ਤੱਕ ਤੱਕ ਹਵਾ 'ਚ ਹੀ ਗੱਲਾਂ ਬਾਤਾਂ ਹੈ। ਅਸੀਂ ਕੇਂਦਰ ਸਰਕਾਰ ਦੇ ਜਿਹੜੇ ਮੰਤਰੀ ਹੈ, ਫੂਡ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ, ਉਹਨਾਂ ਨੂੰ ਵੀ ਸਾਡਾ ਡੈਲੀਗੇਟ ਮਿਲ ਕੇ ਆਇਆ, ਉਹਨਾਂ ਨੇ ਸਾਨੂੰ ਕਾਲ ਕੀਤਾ ਸੀ, ਪਰ ਠੋਸ ਹੱਲ ਕੋਈ ਨਹੀਂ ਨਿਕਲਿਆ। ਉਧਰੋਂ ਸ਼ੈਲਰਾਂ ਵਾਲੇ ਵੀ ਕਹਿ ਰਹੇ ਹੈ ਵੀ ਅਸੀਂ ਆਪਦਾ ਮਾਲ ਨਹੀਂ ਚੱਕਣਾ।
ਉਧਰ ਸ਼ੈਲਰਾਂ ਵਾਲਿਆਂ ਨੇ, ਤੁਹਾਡੀ ਗੱਲ ਆਈ ਵੀ ਕਿ ਸ਼ੈਲਰ ਵਾਲਿਆਂ ਨੇ ਕਹਿਤਾ ਵੀ ਅਸੀਂ ਮਾਲ ਨਹੀਂ ਚੱਕਾਂਗੇ, ਅਸੀਂ ਸ਼ੈਲਰਾਂ 'ਚ ਨਹੀਂ ਲਵਾਵਾਂਗੇ। ਉਧਰੋਂ ਆੜ੍ਹਤੀਆਂ ਨੇ ਕਹਿਤਾ ਵੀ ਅਸੀਂ ਜਿਹੜੇ ਖਰੀਦ ਨਹੀਂ ਕਰਾਂਗੇ, ਅਸੀਂ ਆਪਦਾ ਕੰਮ ਨਹੀਂ ਕਰਾਂਗੇ। ਫਿਰ ਇਹਦੇ 'ਚ ਕਿਸਾਨ ਪਰੇਸ਼ਾਨ ਹੋ ਗਏ, ਜਿਹੜੀ ਫਸਲ ਆਏਗੀ ਉਹਦਾ ਕੀ ਹੱਲ ਹੋਊ?
ਫਸਲ ਦਾ ਹੱਲ ਤਾਂ ਸਰਕਾਰ ਨੂੰ ਪਤਾ ਹੈ, ਸਰਕਾਰ ਨੇ ਇੰਤਜ਼ਾਮ ਕਰਨੇ ਹੈ ਤੇ ਦਿੰਦੇ। ਸਰਕਾਰ ਡਿਮਾਂਡਾਂ ਪੂਰੀਆਂ ਕਰੇ, ਅਸੀਂ ਘੰਟੇ ਦੇ ਵਿੱਚ ਸਾਰਾ ਕੁਝ ਕਰ ਦਿਆਂਗੇ ਜੀ।
ਜੇ ਕਿਸਾਨ ਫਸਲ ਲੈ ਕੇ ਆਉਂਦਾ ਹੈ, ਫਿਰ ਉਹਦੀ ਤੁਸੀਂ ਇੱਕ
ਕਿਸਾਨ ਫਸਲ ਲੈ ਕੇ ਆਊਗਾ, ਅਸੀਂ ਉਹਨੂੰ ਸਾਂਭ ਸੰਭਾਲ ਕਰਾਂਗੇ, ਮੰਜਾ ਬਿਸਤਰਾ ਵੀ ਦੇਵਾਂਗੇ, ਠੰਡਾ ਪਾਣੀ ਵੀ ਦੇਵਾਂਗੇ, ਤਰਪਾਲਾਂ ਵੀ ਦੇਵਾਂਗੇ।
ਪਰ ਖਰੀਦ ਨਹੀਂ
ਖਰੀਦ ਤਾਂ ਸਾਡੀ ਮਜਬੂਰੀ ਹੈ ਜੀ, ਸਾਨੂੰ ਵੀ ਆਪਦੀ ਰੋਜੀ ਰੋਟੀ, ਬੱਚਿਆਂ ਦਾ ਪੇਟ ਪਾਲਣਾ ਅਸੀਂ।
ਹੁਣ ਜਿਵੇਂ ਪੰਜਾਬ ਸਰਕਾਰ ਗੱਲਬਾਤ ਕਰ ਰਹੀ ਹੈਗੀ, ਪਰ ਪੰਜਾਬ ਸਰਕਾਰ ਦਾ ਜੇ ਦੇਖੀ ਜਾਵੇ ਹੈ ਹੀ ਨਹੀਂਗਾ ਤੇ ਇਹ ਗੱਲ ਤਾਂ ਜਿਹੜੀ ਸੈਂਟਰ ਦੀ ਆ ਗਈ।
ਬਿਲਕੁਲ, ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਨੇ ਆੜ੍ਹਤੀਆਂ ਨੂੰ ਆਸ਼ਵਾਸਨ ਦਿੱਤਾ ਦੋ ਮਹੀਨੇ ਪਹਿਲਾਂ ਵੀ ਜਿੰਨੀ ਆੜ੍ਹਤ ਤੁਹਾਨੂੰ ਕੇਂਦਰ ਸਰਕਾਰ ਤੋਂ ਘੱਟ ਮਿਲੂਗੀ, ਉਹ ਸੂਬਾ ਸਰਕਾਰ ਪੂਰੀ ਕਰੂਗੀ। ਸਾਡੇ ਕਰਦੇ ਨੇ ਤੇ ਭਗਵੰਤ ਮਾਨ ਜੀ ਸੀਐਮ ਸਾਹਿਬ ਵੀ ਅਸੀਂ ਆਪਦੇ ਕੋਲੋਂ ਦੇਵਾਂਗੇ, ਸਾਨੂੰ ਪੂਰੀ ਚਾਹੀਦੀ ਹੈ।
ਹਾਂ, ਫਿਰ ਜੇ ਇੱਥੇ ਘੱਟ ਪੈਂਦਾ, ਫਿਰ ਮੁੱਖ ਮੰਤਰੀ ਨੇ ਇਹਨੇ ਨਹੀਂ ਕਿਹਾ ਵੀ ਅਸੀਂ ਦੇ ਦਾਂਗੇ, ਪੂਰੀ ਕਰਾਂਗੇ?
ਬਿਲਕੁਲ ਨਹੀਂ। ਕੱਲ ਕੱਲ ਵੀ Meeting ਹੋਈ ਹੈ ਉੱਥੇ ਕਿਸਾਨ ਕਿਸ- ਅਹ ਪੰਜਾਬ ਭਵਨ ਵਿਖੇ, ਉਹਨਾਂ ਦੇ ਕੋਈ ਮੰਤਰੀ ਆਏ, ਮੰਤਰੀ ਸਾਹਿਬ ਆਏ ਹੋਣੇ ਇੱਕ ਦੋ, ਉਹਨਾਂ ਨਾਲ Meeting ਹੋਈ ਹੈ। ਹਜੇ ਉਹਦਾ ਕੋਈ ਰਿਪੋਰਟ ਆਈ ਨਹੀਂ ਵੀ ਉੱਥੇ ਕੀ ਹੋਇਆ, ਪਰ ਜੇ ਪੋਜ਼ਿਟਿਵ ਰਿਪੋਰਟ ਆਈ ਹੁੰਦੀ ਸਾਡੇ ਕੋਲ ਸੁਨੇਹਾ ਆ ਜਾਂਦਾ।
ਪਰ ਇੱਕ ਵਾਰੀ ਕਿਸਾਨਾਂ ਨੂੰ ਵੀ ਕਿਹਾ ਸੀਗਾ ਵੀ ਤੁਸੀਂ ਮੂੰਗੀ ਬੀਜੋ, ਤੁਹਾਨੂੰ ਐਮਐਸਪੀ ਤੇ ਰੇਟ ਮਿਲੂਗਾ, ਜੇ ਘੱਟ ਮਿਲਦਾ ਉਹਨਾਂ ਪੂਰਾ ਅ, ਪੰਜਾਬ ਸਰਕਾਰ ਕਰੂ। ਪਰ ਉਹਨਾਂ ਨੇ ਕੁਛ ਤਾਂ ਦਸ ਪਰਸੈਂਟ ਤਾਂ ਕੀਤਾ, ਬਾਕੀ ਉਹਨਾਂ ਨੇ ਉਹ ਵੀ ਛੱਡਤਾ ਸੀਗਾ ਤੇ
ਬਿਲਕੁਲ ਐਂ ਹੁੰਦਾ ਜੀ, ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਹੈ, ਵਾਅਦੇ ਕੀਤੇ ਜਾਂਦੇ ਆ ਪਰ ਉਹ ਨਿਭਾਏ ਨਹੀਂ ਜਾਂਦੇ।
ਤੇ ਹੁਣ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਵੇਗਾ ਜੇ ਸਰਕਾਰ ਵੱਲੋਂ ਨਹੀਂ ਰਿਸਪੌਂਸ ਹੁੰਦਾ?
ਜੋ ਸਾਡੇ ਸੂਬਾ ਪ੍ਰਧਾਨ ਜੀ ਡਿਸਾਈਡ ਕਰਨਗੇ, ਸਾਡੀ ਜੋ ਬਾਡੀ ਬਣੀ ਵੀ ਹੈ, ਗਿਆਰਾਂ ਮੈਂਬਰੀ ਕਮੇਟੀ ਬਣੀ ਵੀ ਹੈ, ਜੋ ਫੈਸਲਾ ਕਰੂਗੀ ਅਸੀਂ ਉਹਨੂੰ ਲਾਗੂ ਕਰਾਂਗੇ।
ਇਹ ਸਨ ਆੜ੍ਹਤੀ Association ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਲੰਮੇ ਸਮੇਂ ਤੋਂ ਸਾਡੀ ਮੰਗ ਹੈ ਕਿ ਪਹਿਲਾਂ ਢਾਈ ਪਰਸੈਂਟ ਜਿਹੜਾ ਸਾਡਾ ਕਮਿਸ਼ਨ ਹੁੰਦਾ ਸੀਗਾ, ਪਰ ਉਸ ਨੂੰ ਕੱਟ ਕੇ ਉੱਕਾ ਪੁੱਕਾ ਕਰ ਦਿੱਤਾ ਗਿਆ ਸੀਗਾ, ਜਿਸ ਨਾਲ ਸਾਨੂੰ ਹੁਣ ਬਹੁਤ ਨੁਕਸਾਨ ਹੋ ਰਿਹਾ, ਕਿਉਂਕਿ ਹੁਣ ਐਮਐਸਪੀ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ ਤੇ ਜਿਹੜਾ ਸਾਡਾ ਕਮਿਸ਼ਨ ਹੈ ਉਹਨੇ ਦਾ ਉਹਨਾਂ ਚੱਲ ਰਿਹਾ। ਇਸ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਸੀਗੀ, ਪਰ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਪਰ ਉਹਨਾਂ ਵੱਲੋਂ ਕੋਈ ਸਾਨੂੰ ਵਿਸ਼ਵਾਸ ਨਹੀਂ ਦਿਵਾਇਆ ਗਿਆ। ਪਰ ਅ, ਪੰਜਾਬ ਸਰਕਾਰ ਨਾਲ ਵੀ ਗੱਲਬਾਤ ਹੋਈ ਸੀ, ਉੱਥੇ ਵੀ ਕੋਈ ਸਿੱਟਾ ਨਹੀਂ ਨਿਕਲਿਆ, ਜਿੱਥੇ ਇਹਨਾਂ ਨੇ ਕਿਹਾ ਵੀ ਹਰਿਆਣਾ ਸਰਕਾਰ ਨੇ ਕਿਹਾ ਹੈਗਾ ਵੀ ਜਿੰਨਾ ਵੀ ਤੁਹਾਨੂੰ ਐਮਐਸਪੀ ਤੋਂ ਘੱਟ ਮਿਲੂਗਾ ਤੇ ਉਹ ਕਮਿਸ਼ਨ ਹਰਿਆਣਾ ਸਰਕਾਰ ਦੇਵੇਗੀ। ਜੇ ਪੰਜਾਬ ਸਰਕਾਰ ਦਿੰਦੀ ਹੈ ਤਾਂ ਅਸੀਂ ਫਿਰ ਵੀ ਇਹ ਅ, ਗੱਲ ਮੰਨਣ ਲਈ ਤਿਆਰ ਹੈ, ਪਰ ਜੇ ਸਾਡੀ ਗੱਲ ਨਹੀਂ ਮੰਨੀ ਜਾਂਦੀ ਤਾਂ ਅਸੀਂ ਝੋਨੇ ਦੀ ਖਰੀਦ ਜਾਂ ਕਿਸੇ ਵੀ ਫਸਲ ਦੀ ਖਰੀਦ ਨਹੀਂ ਕਰਾਂਗੇ। ਜੇ ਫਸਲ ਆਉਂਦੀ ਹੈ ਉਹਦੀ ਸਾਂਭ ਸੰਭਾਲ ਕਰਾਂਗੇ, ਅ, ਕਿਸਾਨ ਨੂੰ ਜਿਹੜਾ ਮੰਜਾ ਬਿਸਤਰਾ ਵੀ ਜਿਹੜੀ ਉਹਦੀ ਸੇਵਾ ਉਹ ਵੀ ਕਰਾਂਗੇ, ਪਰ ਅ, ਸਾਡੇ ਵੱਲੋਂ ਕਿਸੇ ਵੀ ਫਸਲ ਦੀ ਖਰੀਦੋ ਫਰੋਖਤ ਨਹੀਂ ਕੀਤੀ ਜਾਵੇਗੀ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।